ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜੋ ਕਿ ਪੁਰਾਣੇ ਸਮਿਆਂ ਤੋਂ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਜੋ ਹਿੰਦੂ ਧਰਮ ਦੇ ਵਿੱਚ ਹੋਲੀ ਖੇਡੀ ਜਾਂਦੀ ਹੈ ਤੇ ਸਿੱਖਾਂ ਦੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਰਪਾ ਕੀਤੀ, ਜੋ ਖਾਲਸਾ ਹੈ, ਇਹ ਹੋਲਾ ਮਹੱਲਾ ਖੇਡਦੇ ਹਨ। ਜੋ ਵੀ ਹਿੰਦੂ ਧਰਮ ਵਿੱਚ ਹੋਲੀ ਖੇਡਦੇ ਹਨ, ਇਹਨਾਂ ਦੇ ਧਰਮ ਮੁਤਾਬਕ ਸਾਰੇ ਹਿੰਦੂ ਧਰਮ ਵਾਲਿਆਂ ਨੂੰ ਲੱਖ ਲੱਖ ਵਧਾਈ ਹੋਵੇ। ਹੁਣ ਇਹ ਸੋਚਣਾ ਹੈ ਕਿ ਹੋਲੀ ਦਾ ਤਿਉਹਾਰ ਹਿੰਦੂ ਧਰਮ ਕਿਉਂ ਪ੍ਰਚਲਿਤ ਕੀਤਾ ਹੈ, ਕਿਉਂ ਖੇਡੀ ਜਾਂਦੀ ਹੈ? ਕਿਉਂਕਿ ਇਤਿਹਾਸ ਦੇ ਮੁਤਾਬਕ ਜਾਂ ਗੁਰਬਾਣੀ ਦੇ ਮੁਤਾਬਕ ਪ੍ਰਹਿਲਾਦ ਭਗਤ ਹੋਏ ਹਨ, ਜੋ ਅਸੀਂ ਖਾਲਸੇ ਧਰਮ ਦੇ ਵਿੱਚ ਜੋ ਅੰਮ੍ਰਿਤਧਾਰੀ ਖਾਲਸਾ ਹੁੰਦਾ ਹੈ, ਉਹ ਆਪਣਾ ਨਿਤਨੇਮ ਕਰਦੇ ਹਨ ਤੇ ਸ਼ਾਮ ਦੀ ਬਾਣੀ ਦੇ ਵਿੱਚ ਅਸੀਂ ਹਰ ਰੋਜ਼ ਪੜ੍ਹਦੇ ਹਾਂ ਕਿ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਿਰਨਕਸ਼ਿਪ ਅਤੇ ਹਰਨਾਕਸ਼ ਦੋ ਭਾਈ ਹੋਏ ਹਨ ਤੇ ਆਮ ਇਤਿਹਾਸ ਦੇ ਵਿੱਚ ਹਿਰਨਕਸ਼ਿਪ ਲਿਖਿਆ ਹੈ, ਪਰ ਅਸੀਂ ਗੁਰਬਾਣੀ ਨੂੰ ਮੰਨੀਏ ਤੇ ਗੁਰਬਾਣੀ ਦੇ ਵਿੱਚ ਜੋ ਪ੍ਰਹਿਲਾਦ ਦੇ ਪਿਤਾ ਹੈ ਹਰਨਾਕਸ਼ ਦੱਸਿਆ, ਕਿਉਂਕਿ ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਥੋਂ ਇਹ ਸਿੱਧ ਹੋ ਜਾਂਦਾ ਹੈ ਕਿ ਪ੍ਰਹਿਲਾਦ ਦੇ ਪਿਤਾ ਹਰਨਾਕਸ਼ ਸਨ।
ਤੇ ਹਰਨਾਕਸ਼ ਨੇ ਬੰਦਗੀ ਕੀਤੀ ਸੀ ਤੇ ਉਸ ਨੂੰ ਰਾਜ ਮਿਲਿਆ। ਤਪੋਂ ਰਾਜ, ਰਾਜੋਂ ਨਰਕ। ਤੇ ਹੁਣ ਗੁਰਮੁਖ ਪਿਆਰਿਓ, ਜੋ ਵੀ ਇਨਸਾਨ ਰਾਜ ਕਰਦਾ ਹੈ, ਉਹਦੀ ਪਿਛਲੀ ਬੰਦਗੀ ਹੁੰਦੀ ਹੈ, ਭਗਤੀ ਹੁੰਦੀ ਹੈ। ਚੰਗੇ ਕਰਮਾਂ ਕਰਕੇ ਉਸ ਨੂੰ ਰਾਜ ਮਿਲਦਾ ਹੈ। ਤੇ ਜਿਸ ਦੇ ਰਾਜ ਦੇ ਵਿੱਚ ਕੋਈ ਚੰਗਾ ਕਰਮ ਨਾ ਹੋਵੇ ਤੇ ਉਸ ਨੂੰ ਫੇਰ ਨਰਕ ਮਿਲਦਾ। ਹੁਣ ਪਿਛਲੀ ਚੰਗੀ ਬੰਦਗੀ ਸੀ ਤੇ ਉਹ ਰਾਜ ਕਰਦਾ ਸੀ। ਹੁਣ ਹਰਨਾਕਸ਼ ਨੂੰ ਇੰਨਾ ਹੰਕਾਰ ਹੋ ਗਿਆ ਆਪਣੇ ਰਾਜ ਦਾ ਕਿ ਉਹ ਸਭ ਲੋਕਾਂ ਨੂੰ ਕਹਿਣ ਲੱਗਿਆ ਕਿ ਮੇਰੇ ਤੋਂ ਵੱਡਾ ਕੋਈ ਨਹੀਂ, ਮੈਂ ਹੀ ਅੰਨਦਾਤਾ, ਜੋ ਲੋਕ ਮੇਰੇ ਰਾਜ ਦੇ ਵਿੱਚ ਰਹਿੰਦੇ ਆ, ਇਹ ਸਾਰਾ ਮੇਰਾ ਦਿੱਤਾ ਹੋਇਆ ਖਾਂਦੇ ਹਨ ਤੇ ਇਸ ਲਈ ਸਾਰੇ ਮੇਰਾ ਨਾਮ ਜਪਿਆ ਕਰਨ, ਮੇਰੀ ਵਡਿਆਈ ਕਰਨ, ਮੇਰੀ ਉਸਤਤ ਕਰਨ। ਇਸ ਦੁਨੀਆ 'ਤੇ ਕੋਈ ਪਰਮਾਤਮਾ ਨਹੀਂ ਹੈ, ਮੈਂ ਹੀ ਸਭ ਦਾ ਪਰਮਾਤਮਾ, ਮੈਂ ਹਰੀ ਹਾਂ। ਤੇ ਇਸ ਤਰ੍ਹਾਂ ਜਲੇ ਹਰਨਾਕਸ਼, ਥਲੇ ਹਰਨਾਕਸ਼, ਸਭ ਇੰਜ ਕਹਿਣ ਲੱਗ ਗਏ ਹੈ। ਹਰਨਾਕਸ਼ ਹੀ ਹਰਨਾਕਸ਼ ਹੋਣ ਲੱਗ ਪਈ ਹੈ। ਹੁਣ ਜਦੋਂ ਬਿਧ ਬਣਨੀ ਹੋਵੇ, ਕਿਸੇ ਦਾ ਹੰਕਾਰ ਨੂੰ ਮਿਟਾਉਣਾ ਹੋਵੇ ਤੇ ਪਰਮਾਤਮਾ ਆਪ ਕਿਰਪਾ ਕਰਦਾ ਹੈ, ਕਿਉਂਕਿ ਹੰਕਾਰ ਨੂੰ ਮਿਟਾਉਣ ਵਾਸਤੇ ਕੁਝ ਨਾ ਕੁਝ ਪਰਮਾਤਮਾ ਬਿਧ ਬਣਾਉਂਦਾ ਹੈ ਤੇ ਪਰਮਾਤਮਾ ਦਾ ਕੋਈ ਦਰਜਾ ਹੋਰ ਕੋਈ ਲੈ ਨਹੀਂ ਸਕਦਾ। ਹੁਣ ਇਹ ਹਰਨਾਕਸ਼ ਦੇ ਘਰ ਪ੍ਰਹਿਲਾਦ ਨੇ ਜਨਮ ਲਿਆ। ਥੋੜ੍ਹਾ ਜਿਹਾ ਵੱਡਾ ਹੋਇਆ ਤੇ ਇਹਨੂੰ ਸਕੂਲ ਦੇ ਵਿੱਚ ਪੜ੍ਹਨੇ ਪਾਇਆ ਤੇ ਉੱਥੇ ਵੀ ਜੋ ਪੜ੍ਹਦਾ ਸੀ, ਬੱਚਿਆਂ ਨੂੰ ਸਿੱਖਿਆ ਦਿੰਦਾ ਸੀ। ਹਰਨਾਕਸ਼ ਦੀ ਵਡਿਆਈ ਕਰਾਉਂਦੇ ਸਨ ਤੇ ਪ੍ਰਹਿਲਾਦ ਨੂੰ ਵੀ ਕਹਿੰਦੇ ਸਨ ਕਿ ਆਪਣੇ ਪਿਤਾ ਦਾ ਨਾਮ ਜਪਿਆ ਕਰ।
ਤੇ ਹੁਣ ਇੱਕ ਤੋਂ ਗਿਣਤੀ ਸ਼ੁਰੂ ਹੋਈ ਹੈ ਤੇ ਪ੍ਰਹਿਲਾਦ ਨੇ ਪੁੱਛਿਆ ਤੇ ਇੱਕ ਦਾ ਅਰਥ ਕੀ ਹੈ? ਤੇ ਉਸਨੇ ਦੱਸਿਆ ਕਿ ਪਰਮਾਤਮਾ ਇੱਕ ਹੈ। ਤੇ ਕਹਿੰਦੇ ਜੇ ਪਰਮਾਤਮਾ ਇੱਕ ਹੈ ਤੇ ਫਿਰ ਦੂਸਰੇ ਦਾ ਨਾਮ ਕਿਉਂ ਲਿਆ ਜਾਵੇ? ਪਰਮਾਤਮਾ ਹੀ ਸਭ ਨੂੰ ਦੇਣ ਵਾਲਾ ਹੈ, ਪਰਮਾਤਮਾ ਹੀ ਜਨਮ ਦੇਣ ਵਾਲਾ ਹੈ, ਪਰਮਾਤਮਾ ਹੀ ਇਸ ਨੂੰ ਖਤਮ ਕਰਨ ਵਾਲਾ ਹੈ। ਰੋਜੀ ਵੀ ਪਰਮਾਤਮਾ ਦਿੰਦਾ ਹੈ, ਜੋ ਰਿਜ਼ਕ ਆ ਪਰਮਾਤਮਾ ਦਿੰਦਾ ਹੈ। ਬੇਸ਼ੱਕ ਮੇਰੇ ਪਿਤਾ ਮਹਾਰਾਜੇ ਹਨ, ਪਰ ਜੋ ਉਹ ਖਾਂਦੇ ਹਨ, ਪਹਿਨਦੇ ਹਨ, ਲੋਕਾਂ 'ਚ ਵੰਡਦੇ ਹਨ, ਉਹ ਪਰਮਾਤਮਾ ਦਾ ਦਿੱਤਾ ਹੋਇਆ ਹੈ। ਹੁਣ ਉਮਰ ਦੇ ਵਿੱਚ ਭਾਵੇਂ ਛੋਟੇ ਸਨ, ਬੜੇ ਹੈਰਾਨ ਹੋਏ ਹੈ। ਹੌਲੀ ਹੌਲੀ ਕਰਦਿਆਂ ਪ੍ਰਹਿਲਾਦ ਦੀ ਮਾਤਾ ਕੋਲ ਗੱਲ ਪਹੁੰਚੀ ਹੈ ਤੇ ਉਹਨਾਂ ਨੇ ਬੜਾ ਸਮਝਾਇਆ ਕਿ ਪੁੱਤਰ, ਤੂੰ ਆਪਣੇ ਪਿਤਾ ਦੀ ਵਡਿਆਈ ਕਰ, ਤੂੰ ਉਸ ਦਾ ਜਸ ਗਾਉਣਾ ਕਰ। ਜੇ ਤੇਰੇ ਪਿਤਾ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਬੜੀ ਭੈੜੀ ਸਜ਼ਾ ਮਿਲੇਗੀ। ਪਰ ਪ੍ਰਹਿਲਾਦ ਨੇ ਪਰਮਾਤਮਾ ਦਾ ਨਾਮ ਜਪਿਆ। ਹੌਲੀ ਹੌਲੀ ਇਹ ਗੱਲ ਹਰਨਾਕਸ਼ ਤੱਕ ਪਹੁੰਚੀ ਹੈ ਤੇ ਜਦੋਂ ਆਪਣੇ ਪੁੱਤਰ ਨੂੰ ਪੁੱਛਿਆ ਤੇ ਤੂੰ ਕਿਸ ਦਾ ਨਾਮ ਜਪਦਾ ਹੈ? ਕਹਿਣ ਲੱਗੇ ਕਿ ਮੈਂ ਉਸ ਨਿਰੰਕਾਰ ਦਾ ਨਾਮ ਜਪਦਾ, ਉਸ ਪਰਮਾਤਮਾ ਦਾ, ਉਸ ਹਰੀ ਦਾ ਨਾਮ ਜਪਦਾ ਜਿਸ ਨੇ ਮੈਨੂੰ ਪੈਦਾ ਕੀਤਾ। ਇਹ ਗੱਲ ਸੁਣ ਕੇ ਹਰਨਾਕਸ਼ ਬੜਾ ਗੁੱਸੇ ਦੇ ਵਿੱਚ ਆਇਆ, ਸਜ਼ਾਵਾਂ ਦਿੱਤੀਆਂ, ਹਰ ਰੋਜ਼ ਸਜ਼ਾਵਾਂ ਮਿਲਦੀਆਂ ਤੇ ਫੇਰ ਪੁੱਛਦੇ ਆ ਕਿ ਵੀ ਹੁਣ ਦੱਸ ਕਿਸ ਦਾ ਨਾਮ ਜਪੇਂਗਾ? ਭਗਤ ਪ੍ਰਹਿਲਾਦ ਸੱਚ ਤੇ ਡਟੇ ਹੈ। ਕਹਿਣ ਲੱਗਿਆ ਕਿ ਪਿਤਾ ਜੀ, ਤੁਸੀਂ ਬੇਸ਼ੱਕ ਦੇਸ਼ ਦੇ ਰਾਜੇ ਹੋ, ਤੁਸੀਂ ਭਾਵੇਂ ਮੈਨੂੰ ਜਨਮ ਦਿੱਤਾ ਹੈ, ਪਰ ਉਹ ਪ੍ਰਮਾਤਮਾ ਨੇ ਸੁਆਸ ਦਿੱਤੇ ਹਨ।
ਤੇ ਰੋਜੀ ਵੀ ਪਰਮਾਤਮਾ ਦੇਵੇਗਾ। ਫਿਰ ਇਹ ਗੱਲਾਂ ਸੁਣ ਕੇ ਹਰਨਾਕਸ਼ ਨੇ ਪ੍ਰਹਿਲਾਦ ਨੂੰ ਪਹਾੜ ਤੋਂ ਸੁਟਵਾਇਆ। ਫਿਰ ਪ੍ਰਹਿਲਾਦ ਜੀ ਬਚ ਗਏ। ਫਿਰ ਨਦੀ ਦੇ ਵਿੱਚ ਸੁਟਾਇਆ, ਉੱਥੋਂ ਵੀ ਭਗਤ ਜੀ ਬਚ ਗਏ ਸਨ। ਅਖੀਰ ਇਹਨਾਂ ਨੇ ਕਿਹਾ ਕਿ ਇਸ ਨੂੰ ਜਿਉਂਦੇ ਜੀ ਸਾੜ ਦਿੱਤਾ ਜਾਵੇ। ਇਹ ਸਾਡੇ ਕਹਿਣੇ ਦੇ ਵਿੱਚ ਨਹੀਂ, ਅੱਜ ਇਹ ਕਹਿਣੇ ਦੇ ਵਿੱਚ ਨਹੀਂ, ਕੱਲ੍ਹ ਨੂੰ ਲੋਕ ਹੋਰ ਇਹਦੇ ਮਗਰ ਲੱਗਣਗੇ। ਇਸ ਕਰਕੇ ਇਹਨੂੰ ਕੋਈ ਸਖਤ ਸਜ਼ਾ ਦਿੱਤੀ ਜਾਵੇ। ਤੇ ਉਸ ਸਮੇਂ ਜੋ ਹਰਨਾਕਸ਼ ਦੀ ਇੱਕ ਭੈਣ ਸੀ, ਜਿਸ ਦਾ ਨਾਮ ਹੋਲਿਕਾ ਸੀ, ਤੇ ਉਸ ਹੋਲਿਕਾ ਨੇ ਵੀ ਪਰਮਾਤਮਾ ਦੀ ਆਰਾਧਨਾ ਕੀਤੀ ਸੀ, ਉਸ ਦੀ ਭਗਤੀ ਕੀਤੀ, ਵਡਿਆਈ ਕੀਤੀ, ਜਸ ਕੀਤਾ ਤੇ ਉਸ ਨੂੰ ਕੁਝ ਵਰ ਪ੍ਰਾਪਤ ਹੋਏ ਸਨ। ਤੇ ਉਸ ਨੂੰ ਇਹ ਵਰ ਪ੍ਰਾਪਤ ਹੋਇਆ ਸੀ ਕਿ ਭਾਵੇਂ ਕਿੰਨੀ ਵੀ ਅੱਗ ਹੋਵੇ, ਤੈਨੂੰ ਮਹਿਸੂਸ ਨਹੀਂ ਹੋਵੇਗਾ, ਤੂੰ ਉਸ ਅੱਗ ਦੇ ਵਿੱਚ ਸੜੇਂਗੀ ਨਹੀਂ, ਜਲੇਂਗੀ ਨਹੀਂ। ਹੁਣ ਹਰਨਾਕਸ਼ ਨੂੰ ਇਹ ਪਤਾ ਸੀ ਤੇ ਉਸ ਨੇ ਆਪਣੀ ਭੈਣ ਨੂੰ ਕੋਲ ਬੁਲਾਇਆ ਤੇ ਹੁਕਮ ਕੀਤਾ ਕਿ ਤੂੰ ਪ੍ਰਹਿਲਾਦ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਅਗਨ ਦੇ ਵਿੱਚ ਬੈਠ ਜਾ, ਤੈਨੂੰ ਕੁਝ ਹੋਣਾ ਨਹੀਂ ਤੇ ਪ੍ਰਹਿਲਾਦ ਆਪੇ ਸੜ ਕੇ ਸੁਆਹ ਹੋ ਜਾਵੇਗਾ। ਉਸੇ ਤਰ੍ਹਾਂ ਉਹਨਾਂ ਨੇ ਆਪਣੇ ਭਰਾ ਦਾ ਹੁਕਮ ਮੰਨਿਆ, ਕਿਉਂਕਿ ਬਾਦਸ਼ਾਹ ਸੀ। ਹੁਕਮ ਮੰਨ ਕੇ ਲੱਕੜਾਂ ਇਕੱਠੀਆਂ ਕੀਤੀਆਂ ਗਈਆਂ। ਹੁਣ ਲੱਕੜਾਂ ਨੂੰ ਚਿਣ ਕੇ ਆਪ ਉਤਰੇ, ਆਪ ਚੌਂਕੜਾ ਮਾਰ ਕੇ ਉਹਨਾਂ ਲੱਕੜਾਂ ਦੇ ਉੱਪਰ ਬੈਠ ਗਈ ਹੈ ਤੇ ਪ੍ਰਹਿਲਾਦ ਨੂੰ ਆਪਣੀ ਬੁੱਕਲ ਦੇ ਵਿੱਚ ਬਿਠਾ ਲਿਆ ਗਿਆ। ਹੁਣ ਉਹਨਾਂ ਲੱਕੜਾਂ ਨੂੰ ਅੱਗ ਲਾਈ ਗਈ ਹੈ ਤੇ ਬਹੁਤ ਸਾਰਾ ਉੱਚੀਆਂ ਲਾਟਾਂ ਨਿਕਲੀਆਂ, ਬੜਾ ਭਾਂਬੜ ਮੱਚਿਆ। ਤੇ ਇਹੋ ਜਿਹੀ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਪ੍ਰਹਿਲਾਦ ਜੀ ਬਚ ਗਏ ਹਨ, ਜੋ ਉਹਨਾਂ ਦੀ ਭੂਆ ਸੀ, ਹਰਨਾਕਸ਼ ਦੀ ਭੈਣ ਸੀ ਹੋਲਿਕਾ, ਤੇ ਉਹ ਸੜ ਕੇ ਸੁਆਹ ਹੋ ਗਈ ਆ। ਸਾਰੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰਮਾਤਮਾ ਦੀ ਰਜ਼ਾ, ਕਿਉਂਕਿ ਪਰਮਾਤਮਾ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ ਤੇ ਦੁਸ਼ਟਾਂ ਨੂੰ ਸਜ਼ਾ ਮਿਲਦੀ ਹੈ। ਇਹ ਸਭ ਕੁਝ ਵੇਖ ਕੇ ਬੜਾ ਹੈਰਾਨ ਹੋਇਆ ਤੇ ਕ੍ਰੋਧਵਾਨ ਹੋਇਆ, ਫੇਰ ਵੀ ਹਾਰ ਨਹੀਂ ਮੰਨੀ। ਉਸ ਮੂਰਖ ਨੂੰ ਇਹ ਸਮਝ ਨਾ ਆਈ ਕਿ ਇੰਨਾ ਕੁਝ ਮੈਂ ਪ੍ਰਹਿਲਾਦ ਦੇ ਨਾਲ ਕਰ ਲਿਆ ਹੈ ਤੇ ਇਹਦਾ ਵਾਲ ਵੀ ਵਿੰਗਾ ਨਹੀਂ ਹੋ ਰਿਹਾ। ਤੇ ਫਿਰ ਉਸਨੇ ਕੀ ਕੀਤਾ ਹੈ ਕਿ ਇੱਕ ਥੰਮ ਲਿਆਂਦਾ, ਉਸ ਨੂੰ ਗਰਮ ਕੀਤਾ ਗਿਆ ਕਿ ਪ੍ਰਹਿਲਾਦ, ਇਸ ਨੂੰ ਥੰਮ ਦੇ ਨਾਲ ਬੰਨ੍ਹ ਕੇ ਸਾੜ ਦਿੱਤਾ ਜਾਵੇਗਾ। ਹੁਣ ਉਸ ਸਮੇਂ ਪ੍ਰਹਿਲਾਦ ਨੂੰ ਲਿਆਂਦਾ ਗਿਆ, ਥੰਮ ਨੂੰ ਗਰਮ ਕੀਤਾ ਗਿਆ। ਜਦੋਂ ਪ੍ਰਹਿਲਾਦ ਉਸ ਥੰਮ ਦੇ ਕੋਲ ਆਇਆ ਤੇ ਕੀ ਦੇਖਿਆ ਕਿ ਇੱਕ ਕੀੜਾ ਥੰਮ ਦੇ ਉੱਪਰ ਚੜ੍ਹਿਆ ਜਾ ਰਿਹਾ ਹੈ। ਉਸ ਨੂੰ ਵੇਖ ਕੇ ਪ੍ਰਹਿਲਾਦ ਬੜਾ ਖੁਸ਼ ਹੋਇਆ ਕਿ ਇੱਕ ਕੀੜਾ ਇਸ ਥੰਮ ਤੇ ਚੜ੍ਹਿਆ ਜਾ ਰਿਹਾ ਹੈ ਤੇ ਇਹਨੂੰ ਕੁਝ ਨਹੀਂ ਹੋਇਆ ਤੇ ਮੇਰਾ ਕੀ ਹੋਵੇਗਾ। ਤੇ ਪ੍ਰਹਿਲਾਦ ਨੇ ਪ੍ਰਮਾਤਮਾ ਨੂੰ ਅਰਾਧਿਆ ਤੇ ਉਸ ਜਦੋਂ ਥੰਮ ਦੇ ਨਾਲ ਪ੍ਰਹਿਲਾਦ ਨੂੰ ਬੰਨ੍ਹਣ ਲੱਗੇ ਹੈ ਤਾਂ ਥੰਮ ਪਾਟ ਗਿਆ। ਜੋ ਵੀ ਕੋਈ ਇਨਸਾਨ ਇਸ ਦੁਨੀਆ ਤੇ ਆਇਆ, ਉਸਨੇ ਜਾਣਾ ਹੁੰਦਾ ਹੈ। ਮੌਤ ਇੱਕ ਅਟਲ ਸੱਚਾਈ ਹੈ। ਹੁਣ ਹਰਨਾਕਸ਼ ਨੂੰ ਵੀ ਬੜੇ ਵਰ ਮਿਲੇ ਸੀ ਜਦੋਂ ਭਗਤੀ ਕੀਤੀ ਸੀ ਕਿ ਮੈਂ ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਧੁੱਪੇ ਮਰਾਂ, ਨਾ ਛਾਵੇਂ ਮਰਾਂ, ਨਾ ਅਸਤਰ ਮਾਰੇ, ਨਾ ਸ਼ਸਤਰ ਮਾਰੇ, ਨਾ ਧਰਤੀ ਤੇ ਮਰਾਂ, ਨਾ ਆਕਾਸ਼ ਤੇ ਮਰਾਂ। ਬਹੁਤ ਸਾਰੇ ਵਰ ਪ੍ਰਾਪਤ ਹੋਏ ਸਨ। ਤੇ ਹੁਣ ਉਸ ਸਮੇਂ ਜਦੋਂ ਥੰਮ ਪਾਟਿਆ ਤੇ ਵਿੱਚੋਂ ਉਸਦੇ ਹਰਨਾਕਸ਼ ਨੂੰ ਮਾਰਨ ਵਾਸਤੇ ਇੱਕ ਨਰਸਿੰਘ ਦਾ ਰੂਪ ਧਾਰਨ ਕੀਤਾ ਹੈ। ਉਹ ਦੈਵੀ ਸ਼ਕਤੀ ਉੱਥੇ ਪ੍ਰਗਟ ਹੋਈ ਹੈ। ਨਰਸਿੰਘ ਭਾਵ ਸਰੀਰ ਸੀ ਉਹ ਬੰਦੇ ਦਾ ਸੀ, ਜੋ ਮੁਖ ਸੀ ਉਹ ਸ਼ੇਰ ਦਾ ਸੀ। ਨਾ ਉਹ ਪੂਰਾ ਬੰਦਾ ਸੀ, ਨਾ ਪੂਰਾ ਸ਼ੇਰ ਸੀ। ਹੁਣ ਉਸ ਨੇ ਜੋ ਨਰਸਿੰਘ ਥੰਮ੍ਹ ਨੂੰ ਪਾੜ ਕੇ ਬਾਹਰ ਆਇਆ ਸੀ, ਤੇ ਉਸ ਸਮੇਂ ਨਾ ਉਸ ਰਾਤ ਦਾ ਸਮਾਂ ਸੀ, ਨਾ ਦਿਨ ਦਾ, ਸੰਧਿਆ ਦਾ ਸਮਾਂ ਸੀ। ਤੇ ਉਸ ਨੇ ਆਪਣੇ ਪੱਟਾਂ ਦੇ ਉੱਪਰ ਹਰਨਾਕਸ਼ ਨੂੰ ਰੱਖਿਆ। ਨਾ ਧਰਤੀ ਤੇ ਸੀ, ਨਾ ਆਕਾਸ਼ ਤੇ ਸੀ। ਤੇ ਹੁਣ ਉਸ ਨੇ ਆਪਣੇ ਜੋ ਹੱਥਾਂ ਦੇ ਨਹੁੰ ਸਨ, ਕਿਉਂਕਿ ਉਹ ਸ਼ੇਰ ਦੇ ਪੰਜੇ ਸਨ, ਉਸ ਦੇ ਨਾਲ ਹਰਨਾਕਸ਼ ਨੂੰ ਵਿਚਾਲਿਓਂ ਚੀਰ ਦਿੱਤਾ ਤੇ ਉਸ ਦਾ ਅੰਤ ਕਰ ਦਿੱਤਾ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਤੇ ਉਸ ਸਮੇਂ ਤੋਂ ਜੋ ਇਹਨਾਂ ਪਾਪੀਆਂ ਨੂੰ ਸਜ਼ਾ ਮਿਲੀ ਤੇ ਉਥੋਂ ਦੇ ਲੋਕਾਂ ਨੇ ਖੁਸ਼ੀ ਮਨਾਈ। ਉਸ ਤੋਂ ਬਾਅਦ ਜੋ ਹੋਲਿਕਾ ਦਹਨ ਹੁੰਦਾ ਹੈ, ਜੋ ਹੋਲਿਕਾ ਸੀ ਉਹ ਸਾੜਨ ਦੀ ਖੁਸ਼ੀ ਮਨਾਈ। ਤੇ ਉਸ ਦੇ ਸਮੇਂ ਇਹ ਹੋਲੀ ਦਾ ਤਿਉਹਾਰ ਸ਼ੁਰੂ ਹੋਇਆ ਸੀ। ਤੇ ਰੰਗ ਵੀ ਉਦੋਂ ਦਾ ਲੋਕਾਂ ਨੇ ਪਾਉਣਾ ਸ਼ੁਰੂ ਕੀਤਾ। ਇਹ ਖੁਸ਼ੀ ਦਾ ਚਿੰਨ੍ਹ ਸੀ ਜੋ ਹਿੰਦੂ ਧਰਮ ਵਾਲੇ ਮਨਾਉਂਦੇ ਸਨ। ਸੋ ਇਹ ਸੀ ਜੋ ਹਿੰਦੂ ਧਰਮ ਦੇ ਵਿੱਚ ਹੋਲੀ ਮਨਾਈ ਜਾਂਦੀ ਹੈ, ਉਸ ਦਾ ਕਾਰਨ। ਸੋ ਕੱਲ੍ਹ ਨੂੰ ਅਸੀਂ ਦੂਸਰੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜੋ ਖਾਲਸਾ ਹੋਲਾ ਮਹੱਲਾ ਖੇਡਦਾ ਹੈ, ਜੋ ਹੋਲਾ ਮਹੱਲਾ ਇਹ ਤਿਉਹਾਰ ਹੈ, ਇਹ ਦਸਵੇਂ ਪਾਤਸ਼ਾਹ ਨੇ ਕਿਉਂ ਸ਼ੁਰੂ ਕੀਤਾ ਸੀ ਤੇ ਕਿਉਂ ਖੇਡਿਆ ਜਾਂਦਾ ਹੈ? ਸੋ ਅੱਜ ਦੀ ਇੱਥੇ ਸਮਾਪਤੀ ਹੈ। ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹਨ। ਦੁਬਾਰਾ ਫੇਰ ਜੋ ਹੋਲੀ ਖੇਡਦੇ ਹਨ ਹਿੰਦੂ ਧਰਮ ਦੇ ਵਿੱਚ, ਇਹਨਾਂ ਵੀਰਾਂ ਨੂੰ ਫੇਰ ਹੋਲੀ ਦੀ ਲੱਖ ਲੱਖ ਵਧਾਈ। ਆਓ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।